ਮੈਂ ਇੱਕ ਬੜੀ ਭਿਆਨਕ ਬਿਮਾਰੀ ਦੇ ਨਾਲ ਲੜ ਰਿਹਾ, ਕੈਂਸਰ ਦੀ। ਮੇਰੇ ਤਿੰਨ ਆਪਰੇਟ ਹੋਏ ਆ 2016, 20 ਤੇ 22 ਚ। ਇਹਨਾਂ ਆਪਰੇਟਾਂ ਦੇ ਦੌਰਾਨ ਬਾਅਦ ਚ ਹੁਣ ਮੇਰੇ ਇੱਥੇ ਬੈਗ ਲੱਗਿਆ, ਸਭ ਕੁਝ ਠੀਕ ਹੈ। ਜੇ ਕਿਸੇ ਬੰਦੇ ਨੇ ਕੋਈ ਗੱਲ ਕਰਨੀ ਹੈ ਤਾਂ ਮੇਰੇ ਨਾਲ ਗੱਲ ਕਰ ਸਕਦਾ ਹੈਗਾ।
ਜਦੋਂ ਪਹਿਲੀ ਵਾਰ ਬਿਮਾਰੀ ਦੱਸੀ ਤਾਂ ਕਿਵੇਂ ਮਨ ਚ ਆਇਆ?
ਬਹੁਤ ਵੱਡਾ ਸ਼ਾਟ ਲੱਗਿਆ, ਬਹੁਤ ਵੱਡਾ ਘਾਟਾ, ਬਹੁਤ ਇਹ ਦੁਨੀਆ ਦੇ ਵਿੱਚ ਐਂ ਹੋ ਗਿਆ ਵੀ ਬਸ ਕੁਛ ਨਹੀਂ ਹੋਣਾ। ਪਰ ਨਹੀਂ, ਮੇਰੀ ਮਿਸਿਸ ਨੇ ਤੇ ਮੇਰੀ ਬੇਟੀ ਨੇ ਮੈਨੂੰ ਇੰਨਾ ਇੰਨਾ ਕੁ ਸਾਥ ਦਿੱਤਾ ਕਿ ਮੈਂ ਆ ਤੁਹਾਡੇ ਸਾਹਮਣੇ ਹੈ। ਇਹ ਉਹਨਾਂ ਦਾ ਉਪਰਾਲਾ ਹੈ। ਡਿਊਟੀ ਦਾ ਕੋਈ ਸਟਰੈਂਥ ਨਹੀਂ, ਤੁਹਾਨੂੰ ਆਪਦੀ ਡਿਊਟੀ ਦੇ ਵਿੱਚ ਲਗਨ ਹੋਣਾ ਚਾਹੀਦਾ, ਤੁਹਾਨੂੰ ਡਿਊਟੀ ਨੂੰ ਮੇਨਟੇਨ ਕਰਨਾ ਚਾਹੀਦਾ। ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਸਵੇਰ 5:30 ਉੱਠ ਖੜਦਾ, ਤਕਰੀਬਨ ਮੈਂ 8, 8:30 ਵਜੇ ਆਪਦੀ ਡਿਊਟੀ ਤੇ ਥਾਣੇ ਆ ਜਾਂਦਾ। ਸਾਰੇ ਕੰਮ ਕੁਮ ਥਾਣੇ ਦੇ ਨਿਬੇੜ ਕੇ ਫਿਰ ਜਿਹੜੀ ਕੋਈ ਲਾਅ ਐਂਡ ਆਰਡਰ ਡਿਊਟੀ, ਜਿਹੜੀ ਹੋਰ ਅਫਸਰ ਬਾਲਾ ਦੇ ਹੁਕਮ, ਉਹ ਚੱਲਦੇ ਰਹਿੰਦੇ ਆ 24 ਘੰਟੇ। ਆਪਾਂ ਪੂਰੇ ਪੂਰੇ ਆਪਾਂ
ਅਫਸਰਾਂ ਦੀ ਸਪੋਰਟ ਕਿਵੇਂ ਰਹੀ ਹੈ ਇਹਦੇ ਵਿੱਚ?
ਅਫਸਰ ਪੂਰੀ ਅਫਸਰਾਂ ਦੀ ਮੈਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਅਫਸਰਾਂ ਦਾ ਤਾਂ ਆਸ਼ੀਰਵਾਦ ਹੈ, ਅਫਸਰ ਤਾਂ।
2021 ਦੇ ਵਿੱਚ ਮੇਰੇ ਸਿਰ ਦੇ ਵਿੱਚ ਟਿਊਮਰ ਸੀ, ਮੈਨੂੰ ਪ੍ਰੋਬਲਮ ਆ ਗਈ ਸੀ। ਉਦੋਂ ਥੋੜਾ ਜਿਹਾ ਆਪਣਾ ਟਿਊਮਰ ਸੁਣਨ ਕਾਰਨ ਤੇ ਮੇਰੇ ਥੋੜਾ ਜਿਹਾ ਜ਼ਿਆਦਾ ਮੈਨੂੰ ਹੋ ਗਿਆ ਸੀ ਵੀ ਇਹ ਬਿਮਾਰੀ ਦਾ ਕੋਈ ਹੱਲ ਨਹੀਂ ਹੈਗਾ। ਪਰ ਮੈਨੂੰ ਡਾਕਟਰ ਨੇ ਤੇ ਮੇਰੇ ਪਰਿਵਾਰ ਨੇ ਮੈਨੂੰ ਬਹੁਤ ਸਹਿਯੋਗ ਦਿੱਤਾ, ਮੋਟੀਵੇਟ ਕੀਤਾ। ਉਦੋਂ ਬਾਅਦ ਡਿਊਟੀ ਕਰਦੇ ਰਹੇ। ਉਸ ਤੋਂ ਬਾਅਦ ਫਿਰ ਮੇਰੀ ਡਿਊਟੀ ਇੱਥੇ ਥਾਣਾ ਕੋਟ ਫੱਤੇ ਸਰਦਾਰ MejorSIngh SHO ਲੱਗੇ ਇਹਨਾਂ ਕੋਲੇ ਆ। ਇਹਨਾਂ ਨੂੰ ਮੇਰੇ ਤੋਂ ਵੀ ਜ਼ਿਆਦਾ ਪ੍ਰੋਬਲਮ ਆ, ਪਰ ਇਹਨਾਂ ਨੂੰ ਦੇਖ ਕੇ ਮੈਂ ਇਹਨਾਂ ਨਾਲ ਆਪਣਾ ਗੱਲਬਾਤ ਕਰਕੇ ਜਦੋਂ ਮੈਂ ਇਹਨਾਂ ਨੂੰ ਦੱਸਿਆ ਤਾਂ ਮੈਨੂੰ ਹੋਰ ਵੀ ਮੋਟੀਵੇਟ ਮਿਲਿਆ ਤੇ ਮੈਨੂੰ ਐਂ ਲੱਗਾ ਵੀ ਮੇਰੀ ਬਿਮਾਰੀ ਇਸ ਦੇ ਸਾਹਮਣੇ ਕੁਝ ਵੀ ਨਹੀਂ ਹੈ।